ਆਪਣੀਆਂ ਜਿਹੜੀਆਂ ਕੀਮਤੀ ਜ਼ਮੀਨਾਂ ਸੀਗੀਆਂ, ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਸੀਗੀਆਂ, ਉਹ ਅਕਵਾਇਰ ਕਰ ਲਈਆਂ ਗਈਆਂ। ਜਿਨ੍ਹਾਂ ਨੇ ਨਹੀਂ ਵੀ ਦੇਣੀਆਂ ਚਾਹੁੰਦੇ, ਧੱਕੇ ਨਾਲ ਉਹਨੂੰ ਗਿੱਦੜ ਚਿੱਠੀ ਦੇ ਕੇ, ਠੀਕ ਆ, ਜ਼ਮੀਨਾਂ ਆਪਣੀਆਂ ਵੀ ਹੜੱਪ ਲਈਆਂ ਗਈਆਂ। ਪਿੱਛੇ ਜਿਹੜਾ ਤੁਸੀਂ ਆਹ ਗੇਟ ਦੇਖ ਰਹੇ ਹੋ ਤੇ ਇੱਧਰ ਕੈਮਰੇ ਲੱਗੇ, ਤੁਸੀਂ ਵੇਖ ਕੇ ਲੋਕੇਸ਼ਨ ਜੀ ਤੁਹਾਨੂੰ ਵੇਖ ਕੇ ਨਾ ਐਂ ਲੱਗਦਾ ਹੋਊਗਾ ਵੀ ਜਿਵੇਂ ਬਰਾੜ ਨਾ ਬਾਹਰਲੇ ਮੁਲਕ 'ਚ ਖੜਾ ਹੁੰਦਾ, ਪਰ ਇਹ ਬਾਹਰਲੇ ਮੁਲਕ ਵਾਲਾ ਕੰਮ ਬਾਈ ਹੁਣ ਇੱਥੇ ਵੀ ਪੰਜਾਬ ਦੇ ਵਿੱਚ ਦੀ ਕਰਤਾ ਇਹਨਾਂ ਨੇ। ਤੇ ਆਪਾਂ ਖੜੇ ਆ ਬਾਈ ਇੱਥੇ ਹਨੂਮਾਨਗੜ੍ਹ ਤੋਂ ਬਠਿੰਡੇ ਨੂੰ ਜਿਹੜਾ ਰੋਡ ਜਾਂਦਾ, ਉਸ ਰੋਡ ਤੇ ਖੜੇ ਆ ਤੇ ਡੱਬਵਾਲੀ ਤੋਂ ਪਿੱਛੇ ਆ ਥੋੜਾ ਜਿਹਾ। ਤੇ ਜਿਹੜਾ ਇਹ Jaamnagar ਨੂੰ ਜਾਂਦਾ, ਇਹ ਐਕਸਪ੍ਰੈਸ ਹਾਈਵੇ ਇਹ Jaamnagar ਵਾਲਾ, ਤੇ ਸਿਕਸ ਲੇਨ ਆ ਬਾਈ ਇਹ, ਤਿੰਨ ਸਾਧਨ ਇੱਧਰ ਦੀ ਜਾਂਦੇ ਆ ਤੇ ਤਿੰਨ ਉੱਧਰ ਦੀ ਆਉਂਦੇ ਆ। ਤਾਂ ਇਹ ਆਪਾਂ ਤਾਂ ਵੀਡੀਓ ਬਣਾਉਣ ਮਾਰੇ ਜਿਹੜੇ ਆਹ ਵੀਡੀਓ ਤਾਂ ਬਣਾਈ ਆ, ਤੁਹਾਨੂੰ ਦੱਸ ਦਈਏ ਵੀ ਇਹ ਤੇ ਬਾਈ ਜਿਹੜਾ ਟੂਲ ਆ ਉਹ ਬਹੁਤ ਮਹਿੰਗਾ ਟੂਲ ਲੱਗਣਾ। ਤਾਂ ਟੂਲ ਵੀ ਬਹੁਤ ਨੇੜੇ ਨੇੜੇ ਹੀ ਹੋਣੇ ਆ ਤੇ ਤੇ ਬਹੁਤ ਮਹਿੰਗਾ ਟੂਲ ਆ ਇਹ। ਹੁਣ ਜਿਹੜੀ ਹੈਗੀ ਆ ਵੱਡਾ ਹਾਈਵੇ ਆ, ਠੀਕ ਆ, ਇਹ ਤੇ ਬਾਈ ਆਹ ਚੀਜ਼ਾਂ ਲਾਤੀਆਂ, ਤੁਸੀਂ ਦੇਖ ਲਓ ਇੱਧਰ ਆਹ ਜਿਹੜੇ ਲੱਗੇ ਆ ਚ ਕੁੱਤਾ ਕੱਤਾ ਤਾਂ ਕੀ ਜਾਨਵਰ ਕੁਝ ਵੀ ਨਹੀਂ ਬਾਈ ਵਿੱਚ ਟੱਪ ਨਹੀਂ ਸਕਦਾ। ਸੌ ਦੀ ਜਿਹੜੀ ਸਪੀਡ ਲਿਮਟ ਹੈ ਇਹਦੀ, ਸੌ ਦੀ ਸਪੀਡ ਲਿਮਟ ਹੈ। ਸੌ ਤੋਂ ਉੱਪਰ ਜੇ ਕੋਈ ਆਪਣੀ ਸਪੀਡ ਹੁੰਦੀ ਆ ਮਾੜੀ ਮੋਟੀ, ਸੌ ਤੋਂ ਉੱਤੇ ਟੱਪਦੀ ਆ, ਤਾਂ ਬਾਈ ਉਹ ਤੁਸੀਂ ਮੇਰੇ ਪਿੱਛੇ ਜਿਹੜੀਆਂ ਡਿਸਪਲੇਆਂ ਲੱਗੀਆਂ ਵੇਖ ਸਕਦੇ ਹੋ। ਡਿਸਪਲੇਆਂ ਉਧਰੋਂ ਇੱਧਰ ਨੂੰ ਆ, ਇੱਧਰੋਂ ਜਾਣ ਵਾਸਤੇ ਆ। ਇਹ ਹੁਣ ਤਾਂ ਨਹੀਂ ਜਗਦੀਆਂ ਕਿਉਂਕਿ ਹਜੇ ਇਹ ਚਾਲੂ ਨਹੀਂ ਕੀਤਾ। ਡਿਸਪਲੇ ਜਦੋਂ ਚਾਲੂ ਹੋ ਗਈਆਂ, ਪ੍ਰੋਪਰ ਕੈਮਰੇ ਚਾਲੂ ਹੋ ਜਾਣੇ ਬਾਈ, ਉਦੋਂ ਬਾਈ ਜਿਹੜਾ ਸੌ ਤੇ ਉੱਤੇ ਜਿਹਦੀ ਸਪੀਡ ਵੱਧ ਗਈ ਤਾਂ ਉਹਦਾ ਚਲਾਨ ਆ ਜਿਹੜਾ ਆਟੋਮੈਟਿਕ ਉਹ ਬਾਈ ਈ ਚਲਾਨ ਘਰੇ ਆ ਜਾਣਾ ਬਾਈ, ਉਹਦੇ ਫੋਨ ਤੇ ਮੈਸੇਜ ਆਣਾ ਵੀ ਤੇਰਾ ਜਿਹੜਾ ਪੋਪਲਾ ਜੋਤ ਉਹ ਲਹਿ ਗਿਆ, ਠੀਕ ਆ। ਤੇ ਚਲਾਨ ਵੀ ਬਾਈ ਮੋਟੇ ਆ ਪੂਰੇ ਕਾਨੂੰਨਾਂ ਦੇ ਆਧਾਰ, ਜਿਹੜਾ ਪੂਰਾ ਚਲਾਨ ਓਨਾ ਹੀ ਆਉਣਾ। ਤੇ ਆਹ ਬਾਈ ਹੁਣ ਤੁਹਾਨੂੰ ਮੈਂ ਰੋਡ ਦਿਖਾ ਦਿੰਦਾ ਨਾਲ ਆਹ ਜਿਹੜਾ ਆਪਣੇ ਵਰਗੇ ਲੋਕਾਂ ਵਾਸਤੇ ਆ ਬਾਈ, ਜਿਹੜਾ ਚਲਾਨ ਬਾਹਲਾ ਨਹੀਂ ਭਰ ਸਕਦਾ ਟੈਕਸ ਟੂਲ। ਜੇ ਤੁਸੀਂ ਚਾਹੋ ਇਹ ਤੇ ਚੜ੍ਹ ਸਕਦੇ ਆ। ਇਹਦੇ ਕੱਟ ਪਰ ਬਹੁਤ ਦੂਰ ਆ, ਜਿਵੇਂ ਉੱਥੇ ਪਿੱਛੇ ਕੱਟ ਹੈਗਾ, ਉੱਥੇ ਕੱਟ ਤੇ ਟੂਲ ਲੱਗਿਆ, ਟੂਲ ਕਟਾ ਕੇ ਤੁਸੀਂ ਉੱਥੇ ਚੜ੍ਹ ਜਾਓ, ਉਸ ਤੋਂ ਬਾਅਦ ਜਿਹੜੇ ਟੂਲ ਪੈਣੇ ਉਹ ਵੱਖਰੇ ਆ। ਤਾਂ ਇਹ ਬਾਈ ਡੱਬਵਾਲੀ ਨੂੰ ਜਾਂਦੀ ਹੈ ਸਾਈਡ ਸਾਈਡ ਨੂੰ, ਠੀਕ ਆ। ਆਪਾਂ ਤਾਂ ਚਲੋ ਇਹ ਤੇ ਹਜੇ ਵਧੀਆ ਕੀਤਾ, ਇੱਕ ਗੱਲ ਮੈਂ ਇਹਨਾਂ ਨੂੰ ਵਧੀਆ ਵੀ ਕਹਿੰਦਾ ਕਿਉਂਕਿ ਆਮ ਵਰਗ ਦੇ ਲੋਕ ਇਹਨਾਂ ਨੂੰ ਪਤਾ ਸੀ ਹਰੇਕ ਬੰਦਾ ਟੂਲ ਨਹੀਂ ਭਰ ਸਕਦਾ। ਜਿਹੜਾ ਇੱਧਰ ਸਿੰਗਲ ਰੋਡ ਇਹ ਨਾਲ ਬਣਾਤਾ, ਇਹ ਤੇ ਜਾ ਸਕਦੇ ਆ। ਤਾਂ ਇਹ ਜਿਹੜਾ ਵੱਡਾ ਹੈਗਾ ਇਹ ਬਈ ਆਪਦੇ ਜਿਹੜੇ ਅੰਬਾਨੀਆਂ ਅਡਾਨੀਆਂ ਜਿਹੜੇ ਸਾਈਲੋ ਕਹਿ ਸਕਦੇ ਆ ਹੁਣ ਜਿਹੜੇ ਬਣੀ ਜਾਂਦੇ ਆ ਰੋਡਾਂ ਦੇ ਉੱਤੇ, ਇਹਦੇ ਨਾਲ ਜਿਹੜਾ ਬਾਈ ਉਹ ਉਹੀ ਚੱਲਣੇ ਆ। ਤੇ ਜਾਂ ਜਿਹੜੇ ਵੱਡੇ ਸਾਧਨਾਂ ਜਿਵੇਂ ਟਰੱਕ ਟਰਾਲੇ ਵਾਲਿਆਂ ਨੂੰ ਤਾਂ ਬਾਈ ਚੜ੍ਹਨਾ ਹੀ ਪੈਣਾ, ਕਿਉਂਕਿ ਹੁਣ Jaamnagar ਨੂੰ ਗਾਂਹ ਜਾਂਦਾ ਵੇਖ ਲੈ ਇਹ, ਤੇ ਜਿਨ੍ਹਾਂ ਨੇ ਮਾਲ ਲੈ ਕੇ ਜਾਣਾ ਉਹ ਬਈ ਟਰੱਕ ਤੇ ਇੱਧਰ ਹੀ ਚੱਲਣੇ ਆ। ਹੁਣ ਟਰੱਕ ਲੰਘੀ ਵੀ ਜਾਂਦੇ ਆ ਤੇ ਬਾਕੀ ਬਾਅਦ ਚ ਇਹ ਪਤਾ ਲੱਗਣਾ। ਰੌਲਾ ਆ ਜਾਂਦਾ ਕੰਮ ਤੇ। ਹੁਣ ਜਦੋਂ ਆਹ ਲੁੱਕ ਵੇਖ ਲਾ, ਦਿਖਾ ਦੇ ਜੋਤ, ਸੜਕਾਂ ਚੰਡੀਗੜ੍ਹ ਸ਼ਹਿਰ ਦੀਆਂ, ਜਿਵੇਂ ਰਾਏ ਬਰਾੜ ਨੇ ਕਿਹਾ ਸੀ ਪਾਣੀ ਤੇ ਤਰਦਾ ਥਾਲ ਹੋਵੇ, ਠੀਕ ਆ, ਪਾਣੀ ਤੇ ਤਰਦਾ ਥਾਲ ਹੋਵੇ ਉਵੇਂ ਆ ਇਹ ਸੜਕਾਂ ਤੇ, ਠੀਕ ਆ। ਆਹ ਬਣਾਤੀ ਇਹਨਾਂ ਨੇ, ਪਤਾ ਨਹੀਂ ਤਾਂ ਨਾਲ ਹੀ ਬਣਵਾਈ ਆ, ਵਧੀਆ ਚੱਲ ਪੱਧਰ ਹੋ ਗਈ ਲੁੱਕ, ਨਹੀਂ ਇਹ ਤਾਂ ਆਪਣੀਆਂ ਐਂ ਕਰਦੀਆਂ ਹੁੰਦੀਆਂ। ਇਧਰੋਂ ਕੋਈ ਚੀਜ਼ ਉਹ ਉਹ ਟਰਾਲਾ ਆਉਂਦਾ ਵੇਖ ਲਾ, ਉਹ ਟਰਾਲਾ ਦਿਖਾ ਦੇ, ਕੋਈ ਜੰਪ ਲੈਂਦਾ? ਜਮਾਂ ਕੋਈ ਜੰਪ ਨਹੀਂ ਲੈਂਦਾ, ਬਿਲਕੁਲ ਸਮੂਥ ਆਉਂਦਾ ਬਾਈ ਜਮਾਂ, ਕਿਉਂਕਿ ਰੋਡ ਬਾਈ ਪੂਰੇ ਲੈਵਲ 'ਚ ਬਣਿਆ। ਆਹ ਦੇਖ ਲਓ, ਮਟੀਰੀਅਲ ਪੈਂਦਾ, ਫੁੱਲ ਪਾਇਆ ਗਿਆ ਇਹ। ਤੇ ਆਪਣੇ ਬਾਈ ਰੋਡ ਕਿਉਂ ਟੁੱਟ ਜਾਂਦੇ ਛੇਤੀ? ਉਹ ਚ ਕੋਈ ਘਪਲੇ ਹੋ ਜਾਂਦੇ, ਵਿੱਚੋਂ ਖਾ ਜਾਂਦੇ ਆ ਬਾਈ, ਕੋਈ ਕੁਛ ਹੋ ਜਾਂਦਾ ਤੇ ਇੱਕ ਮੀਂਹ ਪਿਆ ਨਹੀਂ ਰੋਡ ਟੁੱਟ ਜਾਂਦਾ। ਤਾਂ ਇਹ ਬਾਈ ਜਿਹੜੇ ਵੱਡੇ ਘਰਾਣਿਆਂ ਵਾਸਤੇ ਜਿਹੜਾ ਬਾਈ ਇਹ ਕੰਮ ਚੱਲ ਪਿਆ ਤੇ ਆਹ ਬਣ ਗਿਆ ਆਪਣੇ, ਠੀਕ ਆ। ਜ਼ਮੀਨਾਂ ਆਪਣੀਆਂ ਜਿਹੜੀਆਂ ਕੀਮਤੀ ਜ਼ਮੀਨਾਂ ਸੀਗੀਆਂ, ਲੱਖਾਂ ਕਰੋੜਾਂ ਦੀਆਂ ਜ਼ਮੀਨਾਂ ਸੀਗੀਆਂ, ਉਹ ਅਕਵਾਇਰ ਕਰ ਲਈਆਂ ਗਈਆਂ। ਜਿਨ੍ਹਾਂ ਨੇ ਨਹੀਂ ਵੀ ਦੇਣੀਆਂ ਚਾਹੁੰਦੇ, ਧੱਕੇ ਨਾਲ ਉਹਨੂੰ ਗਿੱਦੜ ਚਿੱਠੀ ਦੇ ਕੇ, ਠੀਕ ਆ, ਜ਼ਮੀਨਾਂ ਆਪਣੀਆਂ ਵੀ ਹੜੱਪ ਲਈਆਂ ਗਈਆਂ, ਠੀਕ ਆ। ਆਪਾਂ ਨੂੰ ਲੱਗਦਾ ਇੱਥੇ ਦਿੱਤੀਆਂ, ਇਹ ਹੁਣ ਪਤਾ ਲੱਗਣਾ ਇਸ ਟਾਈਮ। ਇਸ ਤੋਂ ਬਾਅਦ ਜਿਨ੍ਹਾਂ ਕੋਲੇ ਦੋ ਦੋ ਕਿੱਲੇ ਵੀ ਪਏ ਆ ਬਾਈ, ਉਹਨਾਂ ਵਰਗਾ ਕੋਈ ਅਮੀਰ ਬੰਦਾ ਨਹੀਂ ਹੋਣਾ, ਕਿਉਂਕਿ ਬਾਈ ਬਾਰਡਰ ਖੁੱਲਣਗੇ, ਠੀਕ ਆ। ਆਪਣਾ ਜਿਹੜਾ ਹੈਗਾ ਉਧਰ ਜਾਊਗਾ ਸਮਾਨ, ਉਧਰੋਂ ਇੱਧਰ ਆਊਗਾ, ਜਿਹੜਾ ਵਪਾਰ ਹੋਣਾ। Silk road ਦਾ ਨਾਂ ਦਿੱਤਾ ਗਿਆ ਜਿਹੜਾ, ਸਾਰੇ ਰੋਡ ਬਣੀ ਜਾਂਦੇ, ਤੁਹਾਨੂੰ ਪਤਾ ਥਾਂ ਥਾਂ ਜਿਹੜਾ ਭਾਰਤਮਾਲਾ, ਕੋਈ Jaamnagar, ਸਾਰੇ ਰੋਡ ਇਹ ਜਿਹੜੇ ਤਿਆਰ ਕਰ ਦਿੱਤੇ ਗਿਆ। ਤਾਂ ਠੀਕ ਆ, ਆਪਣਾ ਇਹੀ ਮਕਸਦ ਸੀਗਾ। ਚਲੋ ਜਿਹੜੇ ਆਉਂਦੇ ਆ ਭੁਲੇਖੇ ਨਾਲ ਤੁਹਾਨੂੰ ਕੀ ਚੜਨਾ। ਤੇ ਇਹ ਹੈਗਾ ਬਾਈ ਅਮੀਰਾਂ ਵਾਸਤੇ ਰੋਡ, ਇਹ ਹੈਗਾ ਆਪਣੇ ਵਰਗੇ ਮੱਧ ਵਰਗ ਲੋਕਾਂ ਵਾਸਤੇ। ਤੇ ਠੀਕ ਆ ਬਾਈ।